ਸਾਨੂੰ ਇਹੋ ਕਿਹਾ ਗਿਆ ਸੀਗਾ ਕਿ ਸਾਢੇ ਅੱਠ ਵਜੇ ਤੱਕ ਉਹ ਨਹੀਂ ਟੀਮ ਆਂਦੀ ਤੇ ਉਹ ਟੀਮ ਸਕ੍ਰੈਚ ਕਰ ਦਿੱਤੀ ਜਾਵੇਗੀ ਤੇ ਤੁਹਾਨੂੰ ਪਹਿਲਾ ਇਨਾਮ ਦਿੱਤਾ ਜਾਏਗਾ।
ਸਾਡੇ ਤੋਂ ਬਕਾਇਦਾ ਵੀਡੀਓ ਪਈ ਆ ਜੀ ਇਹਨਾਂ ਦੀ ਕਿ ਇਹਨਾਂ ਨੇ ਅਨਾਉਂਸ ਕੀਤਾ ਮਾਈਕ ਦੇ ਵਿੱਚ ਕਿ ਸਾਢੇ ਅੱਠ ਤੋਂ ਬਾਅਦ ਜੇ ਉਹਨਾਂ ਦੀ ਟੀਮ ਨਹੀਂ ਆਊਗੀ, ਇਹਨਾਂ ਦੀ ਟੀਮ ਸਕ੍ਰੈਚ ਕਰ ਦਿੱਤੀ ਜਾਊਗੀ।
ਮਢਾਲੇ ਦੀ ਟੀਮ ਨੂੰ ਬੇਨਤੀ ਹੈ ਕਿ ਉੱਥੇ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਅੱਠ ਵੱਜ ਕੇ ਪੈਂਤੀ ਮਿੰਟ ਤੇ ਟਾਸ ਕੀਤੀ ਜਾਏਗੀ। ਜੇ ਟੀਮ ਅੱਠ ਪੈਂਤੀ ਤੇ ਨਹੀਂ ਪਹੁੰਚਦੀ ਤਾਂ ਏਦਾਂ ਵੀ ਟਾਸ ਦੇ ਕੇ ਹੀ ਸਾਰਾ ਮੈਚ ਕਲੀਅਰ ਕਰ ਦਿੱਤਾ ਜਾਵੇਗਾ।
ਮੈਂ ਹਰਜੀਤ ਸਿੰਘ, ਪਿੰਡ ਅਦਾਲਤ ਚੱਕ। ਜੇ ਜੱਕੋਪੁਰ ਕ੍ਰਿਕਟ ਟੂਰਨਾਮੈਂਟ ਖੇਡਣ ਗਏ ਸੀ ਲੈਦਰ ਦਾ, ਜਿੱਥੇ ਜੀ ਬਾਰਾਂ ਟੀਮਾਂ ਸੀ ਤੇ ਐਂਟਰੀ ਫੀਸ ਪੰਦਰਾਂ ਸੌ ਰੁਪਈਆ ਸੀ। ਤੇ ਸ- ਅਸੀਂ ਸੋਲਾਂ ਤਰੀਕ ਤੋਂ ਜਾਂਦੇ ਹਾਂ ਜੀ ਉੱਥੇ। ਇੰਨੀ ਗਰਮੀ ਦੇ ਵਿੱਚ ਅਸੀਂ ਇੱਥੋਂ ਤੱਕ ਪਹੁੰਚਿਆ ਫਾਈਨਲ ਦੇ ਵਿੱਚ, ਤੇ ਇਹਨਾਂ ਨੇ ਜੀ ਟਾਈਮ ਸਾਨੂੰ ਦਿੱਤਾ ਸੀ ਫਾਈਨਲ ਵਿੱਚ ਛੇ ਵਜੇ ਦਾ ਸਵੇਰੇ ਆਉਣ ਦਾ ਗਰਾਊਂਡ ਦੇ ਵਿੱਚ। ਅਸੀਂ ਪੂਰੇ ਛੇ ਵਜੇ ਗਰਾਊਂਡ ਦੇ ਵਿੱਚ ਪਹੁੰਚ ਗਏ ਹਾਂ ਤੇ ਇਹਨਾਂ ਨੇ ਸਾਨੂੰ ਬਾਅਦ ਚ ਕਹਿਤਾ ਕਿ ਪੂਰੇ ਸਾਢੇ ਸੱਤ ਵਜੇ ਪਿੰਡ ਮਢਾਲੇ ਦੇ ਨਾਲ ਤੁਹਾਡਾ ਫਾਈਨਲ ਮੈਚ ਹੋਊਗਾ। ਤੇ ਅਸੀਂ ਪੂਰੇ ਸਾਢੇ ਸੱਤ ਉਹਨਾਂ ਨੂੰ ਕਿਹਾ ਜੀ ਕਿ ਸਾਡਾ ਮੈਚ ਸਟਾਰਟ ਕਰਾ ਦਿਓ, ਟੀਮ ਨਹੀਂ ਆਈ। ਤੇ ਫਿਰ ਉਹਨਾਂ ਨੇ ਸਾਨੂੰ ਨਾ ਇਦਾਂ ਵੇਟ ਕਰਾ ਕਰਾ ਸਾਢੇ ਅੱਠ ਦਾ ਟਾਈਮ ਦੇ ਦਿੱਤਾ। ਸਾਡੇ ਤੋਂ ਬਕਾਇਦਾ ਵੀਡੀਓ ਪਈ ਆ, ਉਹਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਸੀ ਕਿ ਸਾਢੇ ਅੱਠ ਤੋਂ ਬਾਅਦ ਜੇ ਮਢਾਲੇ ਟੀਮ ਦਾ ਕੋਈ ਵੀ ਖਿਡਾਰੀ ਜਾਂ ਟੀਮ ਨਹੀਂ ਆਊਗੀ, ਉਹਨਾਂ ਦੀ ਟੀਮ ਸਕ੍ਰੈਚ ਕਰ ਦਿੱਤੀ ਜਾਊਗੀ ਤੇ ਫਾਈਨਲ ਜਿਹੜਾ ਇਨਾਮ ਆ ਉਹ ਪਿੰਡ ਦਾਲ ਚੱਕ ਨੂੰ ਦਿੱਤਾ ਜਾਊਗਾ। ਤੇ ਫਿਰ ਇਹਨਾਂ ਨੇ ਜੀ ਪ੍ਰੂਫਾਂ ਦਾ ਪੰਗਾ ਪਾ ਲਿਆ ਜੀ, ਤੇ ਪ੍ਰੂਫ ਸਾਡੇ ਪੂਰੇ ਕਲੀਅਰ ਆ ਜੀ, ਪੂਰੇ ਦੋ ਦੋ ਪ੍ਰੂਫ, ਤਿੰਨ ਤਿੰਨ ਪ੍ਰੂਫ ਚੈੱਕ ਕਰਾਏ ਇਹਨਾਂ ਨੂੰ। ਕਮੇਟੀ ਦੀ ਟੀਮ ਪਹਿਲਾਂ ਜੀ ਸੈਮੀਫਾਈਨਲ ਖੇਡੀ ਆ ਵਾੜਾ ਬੋਧ ਸਿੰਘ ਦੇ ਨਾਲ। ਇਹਨਾਂ ਨੇ ਕਿਹਾ ਸੀ ਜੇ ਕਮੇਟੀ ਟੀਮ ਹਾਰ ਜੂਗੀ ਤੇ ਦੁਬਾਰਾ ਸੈਮੀਫਾਈਨਲ ਨਹੀਂ ਖੇਡੂਗੀ। ਇਹ ਸੈਮੀਫਾਈਨਲ ਹਾਰ ਕੇ ਵੀ ਸਾਡੇ ਨਾਲ ਸੈਮੀਫਾਈਨਲ ਦੁਬਾਰਾ ਫਿਰ ਖੇਡੇ ਆ ਜੀ। ਫਿਰ ਜੀ ਇਹਨਾਂ ਨੇ ਸਾਨੂੰ ਟਾਈਮ ਦੇਤਾ ਕਿ ਅੱਠ ਵੱਜ ਕੇ ਪੰਜਾਹ ਮਿੰਟ ਤੋਂ ਇਹਨਾਂ ਨੂੰ ਪਲੰਟੀ ਲਾ ਦਿੱਤੀ ਜਾਊਗੀ, ਪੰਜ ਪੰਜ ਮਿੰਟ ਬਾਅਦ ਇਹਨਾਂ ਦੇ ਇੱਕ ਓਵਰ ਦੀ ਕਟੌਤੀ ਕਰ ਦਿੱਤੀ ਜਾਊਗੀ। ਮਢਾਲੇ ਟੀਮ ਜੀ ਸਾਢੇ ਨੌ ਵਜੇ ਪਹੁੰਚੀ ਆ ਜੀ, ਤੇ ਇਹਨਾਂ ਦੇ ਸੱਤ ਅੱਠ ਓਵਰ ਉਸ ਹਿਸਾਬ ਨਾਲ ਕੱਟੇ ਜਾਂਦੇ ਸੀ। ਤੇ ਜਦੋਂ ਉਹ ਪਹੁੰਚੀ ਆ ਜੀ, ਇਹਨਾਂ ਨੇ ਉਹਨਾਂ ਦੀ ਸੁਣਵਾਈ ਕੀਤੀ ਹੈ ਪੂਰੀ, ਸਾਡੀ ਸੁਣਵਾਈ ਕੋਈ ਨਹੀਂ ਕੀਤੀ ਜੀ।
ਮੰਗ ਕੀ ਕਰਦੇ?
ਮੰਗ ਜੀ ਸਾਨੂੰ ਇਹਨਾਂ ਤੋਂ ਇਨਸਾਫ ਮਿਲੇ। ਅਸੀਂ ਫਾਈਨਲ ਮੈਚ ਤੇ ਪਹੁੰਚੇ ਹੋਏ ਸੀ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ।
ਮੰਗ ਇਹੀ ਹੈ ਤੁਹਾਡੀ, ਤੁਹਾਨੂੰ ਫਾਈਨਲ ਜਿਹੜਾ ਵਾ ਜੇ ਉਹਨਾਂ ਨੇ ਟੀਮ ਸਕ੍ਰੈਚ ਹੋਵੇ ਤੁਹਾਨੂੰ ਫਿਰ?
ਹਾਂਜੀ ਹਾਂਜੀ ਜੀ, ਸਾਨੂੰ ਉਹਨਾਂ ਦੀ ਟੀਮ, ਸਾਡੇ ਤੋਂ ਬਕਾਇਦਾ ਵੀਡੀਓ ਪਈ ਆ ਜੀ ਇਹਨਾਂ ਦੀ ਕਿ ਇਹਨਾਂ ਨੇ ਅਨਾਉਂਸ ਕੀਤਾ ਮਾਈਕ ਦੇ ਵਿੱਚ ਕਿ ਸਾਢੇ ਅੱਠ ਤੋਂ ਬਾਅਦ ਜੇ ਉਹਨਾਂ ਦੀ ਟੀਮ ਨਹੀਂ ਆਊਗੀ, ਇਹਨਾਂ ਦੀ ਟੀਮ ਸਕ੍ਰੈਚ ਕਰ ਦਿੱਤੀ ਜਾਊਗੀ।
ਵਿਨਰ ਤੁਹਾਨੂੰ
ਵਿਨਰ ਸਾਨੂੰ ਦਿੱਤਾ ਜਾਊਗਾ ਜੀ।
ਤੁਹਾਨੂੰ ਕੋਈ ਇਨਾਮ ਵਗੈਰਾ ਜਾਂ
ਸਾਨੂੰ ਕੁਛ ਇਨਾਮ ਦੀ ਵੰਡ ਨਹੀਂ ਦਿੱਤੀ, ਨਾ ਕੁਛ ਇਹਨਾਂ ਨੇ ਸਾਨੂੰ ਪੁੱਛਿਆ ਵਾ। ਸਾਨੂੰ ਇੰਨਾ ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਇੰਨੀ ਅੱਤ ਦੀ ਗਰਮੀ ਦੇ ਵਿੱਚ ਅਸੀਂ ਉੱਥੇ ਜਾਂਦੇ ਰਹੇ, ਚਾਰ ਦਿਨ ਧੱਕੇ ਖਾਂਦੇ ਰਹੇ ਆ। ਸਾਰੇ ਮੁੰਡੇ ਆਪਦਾ ਕੰਮਕਾਰ ਛੱਡ ਕੇ ਜਾਂਦੇ ਰਹੇ ਆ ਜੀ ਉੱਥੇ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਰੀ ਸੁਣਵਾਈ ਉਹਨਾਂ ਦੀ ਹੋਈ ਆ। ਪਿੰਡ ਦੇ ਮੋਹਤਬਰ ਬੰਦੇ ਵੀ ਉੱਥੇ ਸੀ, ਸਾਰਿਆਂ ਨੂੰ ਪਤਾ ਹੀ ਸਵੇਰ ਦੇ ਛੇ ਵਜੇ ਦੇ ਆਏ ਆ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ ਜੀ ਉੱਥੇ। ਬਸ ਜੀ ਇਹੀ ਕਹਿੰਦੇ ਸੀ ਕਿ ਇਹਨਾਂ ਨਾਲ ਮੈਚ ਖੇਡੋ, ਇਹਨਾਂ ਨੂੰ ਕੋਈ ਪੈਨਲਟੀ ਨਹੀਂ ਲਾਉਣੀ ਅਸੀਂ, ਤੁਸੀਂ ਇਹਨਾਂ ਨਾਲ ਮੈਚ ਖੇਡੋ। ਅਸੀਂ ਸਵੇਰ ਦੇ ਛੇ ਵਜੇ ਦੇ ਗਏ, ਸਾਢੇ ਤਿੰਨ ਘੰਟੇ ਵੇਟ ਕੀਤੀ ਆ ਜੀ। ਮੈਚ ਚੱਲਿਆ ਜੀ ਆਪਣੇ ਚਾਰ ਦਿਨ ਚੱਲ ਪਿਆ ਜੀ। ਹਾਂਜੀ, ਅੱਜ ਫਾਈਨਲ ਸੀ ਜੀ, ਅਸੀਂ ਫਾਈਨਲ ਦੇ ਵਿੱਚ ਪਹੁੰਚੇ। ਕਮੇਟੀ ਜੀ ਸੈਮੀਫਾਈਨਲ ਹਾਰ ਕੇ ਫਿਰ ਸਾਡੇ ਨਾਲ ਸੈਮੀਫਾਈਨਲ ਖੇਡੀ ਆ ਜੀ। ਪੰਦਰਾਂ ਸੌ ਰੁਪਿਆ ਹੀ ਐਂਟਰੀ ਵੀ ਦਿੱਤੀ ਆ, ਸਾਡੀ ਕੋਈ ਉੱਥੇ ਕੋਈ ਸੁਣਵਾਈ ਨਹੀਂ। ਇੰਨੀ ਧੁੱਪ 'ਚ ਜੀ ਜਾਂਦੇ ਰਹੇ ਆ, ਇਹਨਾਂ ਨੇ ਕੋਈ ਸਾਡੀ ਸੁਣੀ ਨਹੀਂ। ਸਾਰਾ ਕੁਝ ਜੀ ਉਹਨਾਂ ਦੇ ਹੱਕ 'ਚ ਹੀ ਫੈਸਲਾ ਲਿਆ ਇਹਨਾਂ ਨੇ।
ਕੀ ਭਾਜੀ ਤੁਹਾਡਾ ਨਾਮ ਆ ਪਿੰਡ ਸਮਾਨ
ਹਾਂਜੀ ਭਾਈ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ, ਪਿੰਡ ਮੇਰਾ ਅਦਾਲਤ ਚੱਕ। ਅਸੀਂ ਉੱਥੇ ਜੱਕੋਪੁਰ ਮੈਚ ਖੇਡਿਆ ਵਾ ਜੀ। ਸਾਡੇ ਬੰਦਿਆਂ ਕੋਲ ਪ੍ਰੂਫ ਵੀ ਪੂਰੇ ਸੀਗੇ, ਇੱਥੋਂ ਤੱਕ ਕਿ ਦੋ ਦੋ ਤਿੰਨ ਤਿੰਨ ਪ੍ਰੂਫ ਵੀ ਦਿਖਾਏ ਗਏ ਆ, ਪਰ ਫਿਰ ਵੀ ਸਾਡੇ ਪਲੇਅਰ ਨਹੀਂ ਖੇਡਣ ਦਿੱਤੇ ਗਏ ਸੈਮੀਫਾਈਨਲ ਮੈਚ ਦੇ ਵਿੱਚ ਕਮੇਟੀ ਨਾਲ। ਜੱਕੋਪੁਰ ਦੀ ਮੈਚ ਸੀਗਾ ਸਾਡਾ ਜੱਕੋਪੁਰ ਦੇ ਨਾਲ, ਫਿਰ ਵੀ ਉਦੋਂ ਉਹਨਾਂ ਨੇ ਸਾਡੇ ਪਲੇਅਰਾਂ ਦੇ ਪ੍ਰੂਫ ਹੁੰਦਿਆਂ ਸੁੰਦਿਆਂ ਵੀ ਉਹਨਾਂ ਨੂੰ ਨਹੀਂ ਖੇਡਣ ਦਿੱਤਾ ਗਿਆ ਕਿ ਇਹ ਬੰਦਾ ਨਹੀਂ ਖੇਡੇਗਾ। ਚਲੋ ਜੀ, ਅਸੀਂ ਫਿਰ ਵੀ ਖੇਡੇ ਆ, ਜਿੱਤੇ ਆ। ਇੰਨੀ ਗਰਮੀ ਦੇ ਵਿੱਚ ਅਸੀਂ ਖੇਡੇ ਆ, ਫਿਰ ਵੀ ਸਾਨੂੰ ਫਾਈਨਲ ਦੇ ਵਿੱਚ ਕੋਈ ਸਾਡੀ ਸੁਣਵਾਈ ਨਹੀਂ ਹੋਈ ਕਿ ਸਾਨੂੰ ਕੁਛ ਨਾ ਕੁਛ ਤੇ ਚਲੋ ਇਨਸਾਫ ਚਾਹੀਦਾ ਆ।
ਉਹਨਾਂ ਨੂੰ ਜਿੱਤ
ਹਾਂਜੀ, ਅਸੀਂ ਫਾਈਨਲ 'ਚ ਉਹਨਾਂ ਨੂੰ ਹਰਾ ਕੇ ਪਹੁੰਚੇ ਆ ਜੀ। ਛੇ ਵਜੇ ਤੇ ਬੈਠੇ ਆ ਜੀ, ਅਗਲੀ ਟੀਮ ਦਸ ਵਜੇ ਆ ਰਹੀ ਆ। ਨਾ ਉਹਨਾਂ ਨੂੰ ਕੋਈ ਪੈਨਲਟੀ ਲੱਗੀ ਆ ਨਾ ਕੁਛ। ਸਾਨੂੰ ਇਹੋ ਕਿਹਾ ਗਿਆ ਸੀਗਾ ਕਿ ਸਾਢੇ ਅੱਠ ਵਜੇ ਤੱਕ ਉਹ ਨਹੀਂ ਟੀਮ ਆਉਂਦੀ ਤੇ ਉਹ ਟੀਮ ਸਕ੍ਰੈਚ ਕਰ ਦਿੱਤੀ ਜਾਵੇਗੀ ਤੇ ਤੁਹਾਨੂੰ ਪਹਿਲਾ ਇਨਾਮ ਦਿੱਤਾ ਜਾਏਗਾ। ਜੇ ਕਿ ਸਾਨੂੰ ਕੁਛ ਨਹੀਂ, ਸਾਡੇ ਕੋਲ ਵੀਡੀਓ ਪਈ ਆ, ਬਕਾਇਦਾ ਹਰ ਚੀਜ਼ ਪਈ ਆ। ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸਾਨੂੰ ਕੋਈ ਕਾਰਵਾਈ ਚਾਹੀਦੀ ਆ ਜੀ।
ਮੰਗ ਕੀ ਕਰਦੇ ਆ ਕਿ ਵਿਨਰ
ਮੰਗ ਇਹੋ ਹੀ ਆ ਜੀ, ਸਾਨੂੰ ਉਹ ਟੀਮ ਲੇਟ ਆਈ ਆ, ਸਕ੍ਰੈਚ ਕਰਕੇ ਜੋ ਉਹਨਾਂ ਦੇ ਮੂੰਹ ਦਾ ਕਿਹਾ ਹੋਇਆ ਕਿ ਸਾਨੂੰ ਪਹਿਲਾਂ ਪ੍ਰਾਈਜ਼ ਚਾਹੀਦਾ ਆ।
ਜੇਕਰ ਉਹ ਤੁਹਾਨੂੰ ਨਹੀਂ ਪ੍ਰਾਈਜ਼ ਦਿੰਦੇ ਤੇ ਫਿਰ ਜੇ ਉਹਨਾਂ ਮੈਚ ਦੁਬਾਰਾ ਕਰਾਉਣ ਦੀ ਕਹਿੰਦੇ, ਫਿਰ ਤੁਸੀਂ ਖੇਡਣ ਲਈ ਤਿਆਰ ਹੋ ਕਿ ਨਹੀਂ?
ਨਹੀਂ ਜੀ।
ਨਹੀਂ ਜੀ, ਫਿਰ ਖੇਡਣਾ ਹੁਣ ਕੀ ਆ, ਸਾਰਾ ਕੁਝ ਜਦੋਂ ਲੰਘ ਗਿਆ ਤੇ ਹੁਣ ਰੂਲ ਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ ਨਾ।
ਕਿਉਂਕਿ ਸਾਨੂੰ ਆਪਾਂ ਰੂਲ ਦੇ ਹਿਸਾਬ ਨਾਲ ਉਹਨਾਂ ਨੇ ਸਾਢੇ ਅੱਠ ਲੱਖ ਟਾਈਮ,
ਸਾਨੂੰ ਉਹਨਾਂ ਸਾਢੇ ਸੱਤ ਦਾ ਕਿਹਾ ਸੀ, ਅਸੀਂ ਛੇ ਵਜੇ ਵੀ ਪਹੁੰਚ ਗਏ ਆ। ਸਾਢੇ ਸੱਤ ਵਜੇ ਦਾ ਕਿਹਾ, ਸਾਢੇ ਸੱਤ ਵਜੇ ਤੱਕ ਵੇਟ ਕੀਤੀ, ਅੱਠ ਵਜੇ ਤੱਕ, ਸਾਢੇ ਅੱਠ ਵਜੇ ਤੱਕ, ਨੌ ਵਜੇ ਤੱਕ ਵੇਟ ਕੀਤੀ ਆ, ਪਰ ਉੱਥੇ ਕੋਈ ਨਹੀਂ ਸਾਡੀ ਸੁਣਵਾਈ ਕੋਈ ਨਹੀਂ ਕੀਤੀ ਤੇ ਫਿਰ ਉੱਥੇ ਹੁਣ ਮੈਚ ਖੇਡਣ ਦਾ ਫਾਇਦਾ ਹੀ ਕੋਈ ਨਹੀਂਗਾ।
ਉਹਨਾਂ ਨੇ ਸਾਢੇ ਅੱਠ ਲੱਖ।
ਵੀ ਸਾਨੂੰ ਜੋ ਵੀ ਆ ਚਲੋ ਘਰ ਦੀ ਕਾਰਵਾਈ ਕਰਦੇ ਆ ਤੇ ਜੋ ਵੀ ਬਣਦਾ ਸਾਨੂੰ ਹੱਕ ਸਾਡਾ ਦਿੱਤਾ ਜਾਵੇ।
ਹੈਲੋ।
ਹਾਂਜੀ।
ਮੈਂ ਨਾ ਸੁਲਤਾਨਪੁਰ ਤੋਂ ਪ੍ਰੈਸ ਰਿਪੋਰਟਰ ਬੋਲਦਾ ਜੀ। ਭਾਜੀ, ਤੁਸੀਂ ਟੂਰਨਾਮੈਂਟ ਕਰਾ ਰਹੇ ਸੀਗੇ ਫਾਈਨਲ ਕੱਲ੍ਹ ਹੀ, ਕੀ ਕਹਿਣਾ ਚਾਹੁੰਦੇ ਤੁਸੀਂ? ਉਹ ਕਹਿੰਦੇ ਵੀ ਸਾਨੂੰ ਇਹਨਾਂ ਨੇ ਪਹਿਲਾਂ ਕਿਹਾ ਸੀ ਮੈਚ ਸਾਢੇ ਛੇ ਦਾ ਵਾ, ਸਾਡੇ ਕੋਲ ਪ੍ਰੂਫ ਪਏ ਆ, ਉਹਦੇ ਵਿੱਚ ਇਹਨਾਂ ਕੋਲ ਇੱਕ ਰਿਕਾਰਡਿੰਗ ਵੀ ਹੈਗੀ ਆ ਜਿਨ੍ਹਾਂ ਦੇ ਵਿੱਚ ਕਿਹਾ ਹੋਇਆ ਕਿ ਸਾਢੇ ਅੱਠ ਤੋਂ ਬਾਅਦ ਜੇ ਨਹੀਂ ਹੁੰਦੇ ਤਾਂ ਉਹਨੂੰ ਸਕਰੈਚ ਕਰਕੇ ਵਿਨਰ ਤੁਹਾਨੂੰ ਕਰ ਦੇਣਾ।
ਕੁਛ ਨਹੀਂ ਹੈ ਜੀ।
ਹੈਲੋ।
ਹੈਲੋ।
ਹਾਂਜੀ ਹਾਂਜੀ, ਦੱਸੋ ਭਾਜੀ।
ਹਾਂਜੀ ਵੀਰੇ, ਭਾਜੀ ਯਾਰ ਵੀਰੇ ਮੈਂ ਬਿਜੀ ਹਾਂ, ਠੀਕ ਹੈ ਜੀ, ਹਾਂਜੀ।
ਉਹ ਪੱਖ ਤਾਂ ਤੁਹਾਡਾ ਭਾਜੀ ਜਾਣਨਾ ਹੀ ਪੈਣਾ ਨਾ।
ਜੋ ਤੁਹਾਡਾ ਮਨ ਕਰਦਾ ਮੇਰਾ ਵੀਰ ਲੈ ਲਓ, ਕੋਈ ਚੱਕਰ ਨਹੀਂ।
ਠੀਕ ਹੈ।